ਹਨਾ, ਜਿੱਦਾਂ ਤੁਹਾਨੂੰ ਵੀ ਉਹ ਕਹਿੰਦੇ ਵੀ ਰਾਜ ਕਰਨਾ ਇਹਨਾਂ ਨੇ।
ਹਾਂਜੀ ਹਾਂਜੀ।
ਸੋ ਤੁਹਾਨੂੰ ਉਹ ਉਹ ਚੀਜ਼ ਲੱਗਦੀ ਹੈ ਕਿ ਇਹ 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 ਸੱਚਾਈ ਬਣ ਸਕਦੀ ਕਿਸੇ ਟਾਈਮ?
ਨਹੀਂ ਬਣ ਸਕਦਾ, ਕਦੇ ਵੀ ਨਹੀਂ।
ਨਹੀਂ ਬਣ ਸਕਦੀ ਕਦੀ?
ਮੈਂ ਸ਼ਰਤ ਲਾ ਕੇ ਕਹਿਣਾ, ਕਦੇ ਵੀ ਨਹੀਂ ਬਈ ਇਹ ਰਾਜ ਨਹੀਂ ਕਰ ਸਕਦਾ ਪੰਜਾਬ 'ਚ, ਨਹੀਂ ਕਰ ਸਕਦਾ, ਕਦੇ ਵੀ ਨਹੀਂ ਕਰ ਸਕਦਾ। ਹੁਣ ਰਣਧੀਰ ਮਾਨ ਨੂੰ ਕਹੀ ਜਾਂਦੀ ਆਪਾਂ ਕਿ ਉਹ ਗਾਲਾਂ ਕਰਦਾ ਹੈ, ਮੈਨੂੰ ਇਹ ਕੱਟ ਲਵੇ ਹਜ਼ਾਰ ਗਾਲਾਂ।
ਹੂੰ ਹੂੰ
ਮੈਂ ਤਾਂ ਸਾਰੇ ਸੰਸਾਰ ਨੂੰ ਕਹਿਣਾ ਕਿ ਉਹਦੇ ਨਾਲ ਇੱਕ ਤਾਂ ਉਹ ਪਾਗਲ ਹੈ ਹੀ ਹੈ। ਮੈਂ ਉਹਨੂੰ ਕਹਾ ਕਿ ਜੇ ਨਹੀਂ ਅਮਰੀਕਾ 'ਚ ਕੋਈ ਡਾਕਟਰ ਹੈ ਤਾਂ ਇੰਡੀਆ 'ਚ ਆ ਜਾ, ਪੰਜਾਬ 'ਚ ਤੈਨੂੰ ਵਧੀਆ ਗੁਰੂ ਗੋਬਿੰਦ ਸਿੰਘ ਡਾਕਟਰ ਆ, ਤੈਨੂੰ ਇਲਾਜ ਕਰ ਦੂਗਾ। ਜਦ ਗੁਰੂ ਗੋਬਿੰਦ ਸਿੰਘ ਚਲਾਉਂਦਾ ਤਾਂ ਮੈਂ ਚੁਣ ਚੁਣ ਕੀਰਤਨ ਕਿਰਤ ਕਰਦਾ, ਜਦ ਗੁਰੂ ਨਾਨਕ ਜੀ ਚਲਾਉਂਦਾ ਮੈਂ ਚੁਣ ਚੁਣ ਕੀਰਤਨ ਗਾਉਣਾ।
ਹੂੰ ਹੂੰ ਗੁਰੂ ਗ੍ਰੰਥ ਸਾਹਿਬ ਦੀ ਅੰਗ ਆ ਜਿਹੜੇ ਪਾੜ ਕੇ ਗਲੀਆਂ 'ਚ ਖਿਲਾਰ ਦਿੰਦੇ ਆ, ਬੇਅਦਬੀ ਕਰਦੇ ਆ, ਉਹ ਚੀਜ਼ ਦਾ ਕੀ ਹੱਲ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਹਾਂਜੀ। ਉਹਦਾ ਬਸ ਜਿਹੜਾ ਕਰਦਾ ਤਾਂ ਉਹ ਬਸ ਉਹਨੂੰ ਉਹਦਾ ਚਿਹਰਾ ਦੇਖਣਾ ਨਹੀਂ ਚਾਹੀਦਾ ਧਰਤੀ।
ਕੀ ਹੋਣਾ ਚਾਹੀਦਾ ਹੱਲ ਉਹਦਾ? ਇਹ ਸਰਚ ਆਈ ਸੀਗੀ, ਉਹਦੇ 'ਚ ਦੱਸਿਆ ਉਹਨਾਂ ਨੇ ਵੀ ਤਿੰਨ ਲੱਖ ਤੋਂ ਵੱਧ ਬੰਦੇ ਨੇ ਸਿੱਖ ਧਰਮ ਤੋਂ ਛੱਡ ਕੇ ਕ੍ਰਿਸਚੀਅਨਿਟੀ 'ਚ ਗਏ ਨੇ ਇਹਨਾਂ ਲਾਲਚਾਂ ਦੇ ਅਧੀਨ ਹੋ ਕੇ।
ਜਬ ਅੰਮ੍ਰਿਤ ਛਕੋ।
ਤੁਹਾਨੂੰ ਜੇ ਉਹ ਲਾਲਚ ਦਵੇ?
ਬਿਲਕੁਲ ਨਹੀਂ, ਸਾਨੂੰ ਸਿਰ ਵੱਢ ਕੇ ਚਾਹੇ ਇੱਕ ਪਾਸੇ ਕਰ ਦੇਵੇ, ਸਿਰ ਵਢਾ ਲੂੰਗਾ ਪਰ ਧਰਮ ਨਹੀਂ ਹਾਰ।
ਹੂੰ
ਜਿੱਥੇ ਮਰਜ਼ੀ ਘੁੰਮ ਲਵੇ ਪਰ ਸਿੱਖੀ ਧਰਮ ਸੇ ਉੱਪਰ ਕੋਈ ਚੀਜ਼ ਨਹੀਂ ਹੈ। ਨਾਨਕ ਜੀ ਕੇ ਕਿਰਪਾ ਨਹੀਂ ਹੋਣਾ ਜਦ ਤੱਕ, ਜਿੱਥੇ ਮਰਜ਼ੀ ਨੱਕ ਰਗੜ ਲਵੇ, सबसे बड़ा ਨਾਨਕ ਜੀ ਹੈ।
ਹੂੰ
ਗੁਰੂ ਗੋਬਿੰਦ ਸਿੰਘ ਕੇ ਅੰਮ੍ਰਿਤ ਛਕੋ, ਗੁਰੂ ਵਾਲਾ ਬਣੀਏ।
ਹੂੰ ਕੰਮ ਕਾਰ ਕੀ ਕਰਦੇ ਹੁੰਦੇ ਹੋ ਫਿਰ?
ਬਸ ਕਿਰਤ ਕਰੀਦਾ ਜੀ।
ਨਹੀਂ, ਕਿਰਤ ਕਾਹਦੀ ਕਰਦੇ ਹੋ ਜਾਣੀ?
ਕਿਰਤ ਕਿਸਾਨ ਦਾ ਖੇਤੋਂ 'ਚ ਕਰਨਾ ਕਿਰਤ। ਜੋ ਕੰਮ ਹੈ ਵਿਗੜਦਾ ਕੰਮ ਪਿੰਡੋਂ 'ਚ ਜ਼ਿਆਦਾ ਕੰਮ ਵਿਗੜ ਰਹੇ ਹੈ, ਜੇ ਆਪਾਂ ਕੰਮ ਕਿਸੇ ਕੇ ਵਿਗੜਦਾ ਜਦੇ ਚਲੀ ਜਾਈਦਾ ਕਿ ਜਵਾਬ ਨਹੀਂ ਦੇਣਾ, ਉਹ ਮਹਾਰਾਜ ਦਾ ਹੁਕਮ ਹੁਆ ਹੈ ਮੈਨੂੰ।
ਹੂੰ ਜਾਣੀ ਪਿੰਡ 'ਚ ਕੋਈ ਵੀ ਕਿਸੇ ਦਾ ਵੀ ਕੰਮ ਕਰਨਾ ਚੱਲ ਜਾਂਦੇ ਹੋ?
ਹਾਂ, ਕਿਸੇ ਨਾਲ ਨਫ਼ਰਤ ਨਹੀਂ ਹੈ ਮੈਨੂੰ, ਸਾਰੇ ਦਾ ਜਾਣਾ, ਕੋਈ ਗਾਲਾਂ ਕਾਟੇ ਚਾਹੇ ਕੋਈ ਚੰਗਾ ਵੀ ਕਹੇ, ਸਭ ਨੂੰ ਚੰਗੇ ਮੰਨਣਾ ਹੈ।
ਹੂੰ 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 ਪਾਠ ਵੀ ਕਰਦੇ ਹੁੰਦੇ?
ਹਾਂ ਹਾਂਜੀ।
ਆਉਂਦੀ ਪੰਜਾਬੀ ਪੜ੍ਹਨੀ ਆਉਂਦੀ? ਗੁਰਮੁਖੀ ਪੜ੍ਹ ਲੈਂਦੇ ਹੋ?
ਇਹ ਬਸ ਇੱਕ ਪਾਠ ਕਰਦਾ ਮੈਂ ਜੋ ਮੂਲ ਮੰਤਰ ਦਾ ਪਾਠ, ਇਸੇ ਉੱਪਰ ਮੈਨੂੰ ਕੋਈ ਨਹੀਂ ਆਉਂਦਾ, ਨਾ ਮੈਂ ਕਦੇ ਕਰੀਆ।
ਅੱਛਾ।
ਇਹੀ ਵਾਹਿਗੁਰੂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹੂੰ ਹੂੰ
ਸਤਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ। ਇਹਦੇ ਸੇ ਉੱਪਰ ਕੋਈ ਨਹੀਂ ਪੜਦਾ ਮੁਝੇ ਲੱਗਦਾ।
ਇਹ ਫਿਰ ਰੋਜ਼ ਕਰਦੇ ਹੁੰਦੇ ਜਦੋਂ?
ਰੋਜ਼ ਦੋਨੋਂ ਟਾਈਮ।
ਉੱਦਾਂ ਵੀ ਜਦੋਂ ਤੁਸੀਂ ਲਾਈਵ ਹੁੰਦੇ ਉਦੋਂ ਵੀ ਕਰੀ ਜਾਂਦੇ ਨਾ ਰੱਬ।
ਹਾਂਜੀ, ਅੰਦਰੇ ਅੰਦਰੇ ਮੈਨੂੰ ਐਂ ਲੱਗਦਾ ਕਿ ਮਹਾਰਾਜ ਕੇ ਬਾਣੀ ਨਾ अंदरे गुनगुनाता।
ਹੂੰ ਹੂੰ
बाथरूम में भी जब स्नान करने जाना, नितनेम करना, स्नान करने किसी स्नान करने के बाद जब ऑटोमेटिक वाहेगुरु वाहेगुरु बस जी करदा।
ਹੂੰ ਰੋਜ਼ ਕਰਦੇ ਹੋ ਇਸ਼ਨਾਨ?
डेली डेली, ਚਾਹੇ ਜਿੰਨੀ ਮਰਜ਼ੀ ਬਰਫ਼ ਗਿਰਿਆ ਹੋਵੇ, ਦਸ ਸਿੰਘ ਸ਼ਹੀਦ ਕੇ ਇਸ਼ਨਾਨ ਕਰਾ ਕੇ ਕਿਰਤ ਕਰਨਾ ਕਰਨਾ ਹੈ।
ਹੂੰ
ਪੁੱਛ ਲੋ, ਇਹ ਮੇਰੇ ਵੀਰ ਭਾਈ ਹੈ।
ਹੂੰ ਨਹੀਂ, ਮੈਂ ਤਾਂ ਉਹ ਉਹ ਤੋਂ ਇਸ਼ਨਾਨ ਤੋਂ ਨਹੀਂ ਹੱਸਿਆ, ਮੈਂ ਤਾਂ ਬਰਫ਼ ਵਾਲੀ ਗੱਲ ਤੋਂ ਹੱਸਿਆ। ਹਾਂ, ਫਤਿਹਗੜ੍ਹ ਸਾਹਿਬ ਨਾਲ ਬਰਫ਼ ਤਾਂ ਪੈਂਦੀ ਨਹੀਂ,
ਨਹੀਂ, ਬਰਫ਼ ਵੈਸੇ ਜਿੰਨੀ ਮਰਜ਼ੀ ਹੈ ਠੰਡ ਹੈ, ਜੋ ਸੁਬਹ ਉੱਠਦੇ ਨਾ ਆਪਾਂ ਨਿਤਨੇਮ ਕਰਦੇ ਤਿੰਨ ਵਜੇ, उस टाइम महसूस आता है।
ਵੀ ਜਾਣੀ ਜਿੰਨੀ ਮਰਜ਼ੀ ਠੰਡ ਹੋਵੇ, ਤੁਹਾਡਾ ਕਹਿਣ ਦਾ ਮਤਲਬ ਉਹ ਤਾਂ ਮੈਂ ਸਮਝ ਗਿਆ। ਹੂੰ ਬਹੁਤ ਠੰਡ ਹੁੰਦੀ। ਹੂੰ ਹੂੰ
ਆਪਾਂ कहने वाला बात नहीं, महसूस आता है, दोनों पैरा लाल हो जाते हैं जी।
ਕਿਉਂਕਿ ਕਈ ਬਾਬੇ ਹੈਗੇ ਨਾ, ਇੱਕ ਪਿੱਛੇ ਜਿਹੇ ਬਾਬੇ ਦੀ ਵੀਡੀਓ ਵੀ ਬੜੀ ਵਾਇਰਲ ਹੋਈ ਸੀ ਕਿ ਮੈਂ ਨਹਾਉਂਦਾ ਨਹੀਂ।
अच्छा जी, हाँ जी।
ਦੇਖੀ ਹੋਣੀ ਤੁਸੀਂ ਨਾ, ਕਿ ਮੈਂ ਨਹਾਉਂਦਾ ਨਹੀਂ ਗਾ।
क्या ਉਹ ਵੈਸੇ ਬਸ ਨਹਾਣਾ ਗੁਰਸਿੱਖੀ 'ਚ ਜਬ ਵੜਨਾ ਨਾ तब पहला तो स्नान है, सबसे
ਨਹਾਉਣਾ ਚਾਹੀਦਾ ਰੋਜ਼, ਹੈ ਨਾ? ਹੂੰ
स्नान है। जो स्नान कर लिया तो सारे काम जीत गया।
ਹੂੰ
गुरु साहब ने यही कहा कि अमृत बेरी दो घंटा टाइम सामना, फिर कोई दुनिया में ਤੈਨੂੰ हरा नहीं सकता।
ਹੂੰ
ना रात है ना वो दिन है, ਇੱਕ ਅੰਮ੍ਰਿਤ ਵੇਰੀ ਟਾਈਮ ਹੈ।
ਕਿੰਨੇ ਵਜੇ ਉੱਠਦੇ ਹੁੰਦੇ ਸਵੇਰੇ?
ਅਸੀਂ ਸਾਢੇ ਤਿੰਨ ਵਜੇ ਉੱਠਦੇ ਹਰ ਰੋਜ਼।
ਹਰ ਰੋਜ਼ ਹੈਂ? ਸੌਂਦੇ ਕਿੰਨੇ ਵਜੇ ਹੋ ਫਿਰ?
ਸੌਂਦੇ ਅਸੀਂ ਦਸ ਵਜੇ ਤੱਕ ਕਰੀਬ 'ਚ ਸੋ ਜਾਂਦੇ ਹਾਂ ਦਸ ਵਜੇ।
ਅੱਛਾ।
ਦੋ ਘੰਟਾ ਫਿਰ ਲਾਈਫ में रहना। ਤੁਸੀਂ देखते ही हो ना, दुनिया देख ही रहा होगा कि मैं ਢੋਲਕੀ बजा के हर रोज़ धूप बत्ती लगा के ਵਾਹਿਗੁਰੂ ਵਾਹਿਗੁਰੂ ਕੇ ਪਾਠ ਕਰਨਾ।
ਹੂੰ ਹੂੰ
ਦੁਨੀਆ ਨੂੰ ਸਿੱਧੇ ਰਾਹ ਪਰ ਮੈਂ ਸੋਚਦਾ ਕਿ ਮੇਰਾ ਬੱਚੇ ਚਾਹੇ ਨੂਨ ਰੋਟੀ ਖਾਵੇ, ਦੁਨੀਆ ਦਾਲ ਫੁਲਕਾ ਖਾਏ, ਮੈਨੂੰ ਪਰਵਾਹ ਨਹੀਂ ਹੈ, ਮੈਂ ਆਪਣਾ।
ਹੂੰ।